ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰ ਦੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੀ ਮਜ਼੍ਹਬੀ ਕੌਮ ਆ ਨਾ, ਇਹ ਕੌਮ ਬੜੀ ਬਹਾਦਰ ਆ। ਜਦੋਂ ਕਿਤੇ ਜੰਗ ਲੜਦੀ, ਉਦੋਂ ਇਹਨਾਂ ਨੂੰ ਅਗਾੜੀ ਧੱਕ ਦਿੰਦੇ ਆ। ਇਹਨਾਂ ਨੂੰ ਦਿੰਦੇ ਲੈਂਦੇ ਕੀ ਆ? ਜਿੱਦਾਂ ਮੰਗਤਿਆਂ ਨੂੰ ਦਿੰਦੇ ਆ ਪੰਜ ਕਿਲੋ ਕਣਕ, ਕਦੀ ਦੇ ਦਿੰਦੇ ਆ ਲਾਲਚ, ਤੁਹਾਨੂੰ ਅਸੀਂ ਕੋਠੇ ਪਾ ਕੇ ਦਿਆਂ, ਕੋਈ ਕੋਠਾ ਨਹੀਂ ਆਉਂਦਾ ਸਾਨੂੰ, ਕੋਈ ਕੋਈ ਗ੍ਰਾਂਟ ਨਹੀਂ ਮਿਲਦੀ, ਨਾ ਸਾਨੂੰ ਕੋਈ ਕੋਈ ਰਾਹਤ ਸਾਨੂੰ ਆ ਹੀ ਨਹੀਂ ਰਹੀ। ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਸਾਡੇ ਖਿਲਾਫ ਹੋ ਗਏ ਨਾ, ਮਜ਼੍ਹਬੀ ਸਿੰਘ ਬੜੇ ਭੈੜੇ ਹੁੰਦੇ ਆ ਤੇ ਅਣਖੀ ਯੋਧੇ ਆ, ਤੇ ਇਹਨਾਂ ਨੇ ਪਲਟ ਦੇਣਾ ਸਰਕਾਰ ਨੂੰ, ਭੁੰਜੇ ਮਾਰਨਾ ਤਖਤ ਤੋਂ ਲਾਹ ਕੇ। ਨਾ ਸਾਨੂੰ ਕੋਈ ਜ਼ਮੀਨ ਭਾਂਡਾ ਦਿੰਦੇ ਆ, ਨਾ ਸਾਨੂੰ ਕੋਈ ਕੋਈ ਸਾਨੂੰ ਕੋਈ ਲੋਨ ਨਹੀਂ ਦਿੰਦੇ ਵੀ ਕੋਈ ਕੰਮ ਹੀ ਚਲਾ ਲਵੇ। ਸਾਨੂੰ ਇੱਕ ਲਾਲਚ ਦਿੱਤਾ, ਤੁਹਾਨੂੰ ਅਸੀਂ ਕਣਕ ਦਿੰਦੇ ਆ, ਤੁਹਾਨੂੰ ਅਸੀਂ ਰਾਸ਼ਨ ਦਿੰਦੇ ਆ। ਰਾਸ਼ਨ ਵੀ ਦਾਲ ਮਿਲਦੀ ਸੀ, ਚੌਲ ਮਿਲਦੇ, ਸਾਰਾ ਕੁਝ ਇਹਨਾਂ ਨੇ ਬੰਦ ਕਰ ਦਿੱਤਾ ਆ। ਤੇ ਹੁਣ ਸਾਨੂੰ ਮਿਹਰਬਾਨੀ ਕਰਕੇ ਕੁਛ ਨਾ ਕੁਛ ਵੱਧ ਤੋਂ ਵੱਧ ਖਰਚਾ ਹੋਣਾ ਮਿਲਣਾ ਚਾਹੀਦਾ ਵਾ, ਨਹੀਂ ਤਾਂ ਸਾਡੇ ਬਹੁਤ ਦੁਨੀਆ ਤੰਗ ਹੋਈ ਆ। ਇਹਨਾਂ ਨੇ ਵੋਟਾਂ ਨਹੀਂ ਅਗਾੜੀ ਤੁਹਾਨੂੰ ਪਾਉਣੀਆਂ, ਤੁਹਾਡੀ ਸਰਕਾਰ ਇਹਨਾਂ ਪਲਟ ਮਾਰਨੀ ਆ ਥੱਲੇ।
ਜਿੱਦਾਂ ਇਹਨਾਂ ਵੱਡਿਆਂ ਨੇ ਗੱਲ ਕੀਤੀ ਆ, ਇੱਕ ਸੌ ਇੱਕ ਪਰਸੈਂਟ ਗੱਲ ਸਹੀ ਆ। ਕੋਈ ਗ੍ਰਾਂਟ ਨਹੀਂ, ਕੋਈ ਮਾਲੀ ਸਹੂਲਤ ਨਹੀਂ। ਮਜ਼੍ਹਬੀ ਕੀ ਗੱਲ, ਮਜ਼੍ਹਬੀ ਜਿਹੜੇ ਪੰ- ਪੰਜਾਬ 'ਚ ਨਹੀਂ ਵਸਦੇ? ਕੀ ਇਹਨਾਂ ਦਾ ਪੰਜਾਬ 'ਚ ਹਿੱਸਾ ਨਹੀਂ? ਇਹਨਾਂ ਦੀਆਂ ਵੋਟਾਂ ਨਹੀਂ? ਕੀ ਚੱਕਰ ਆ?
ਫੇਰ ਨਾ ਕਿਹੋ ਜੇ।